ਲਓ ਵੀ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਹਾਡੀ ਸੇਵਾ ਦੇ ਵਿੱਚ ਇੱਕ ਗੱਲ ਕਹਿਣ ਲੱਗਿਆ ਹਾਂ। ਜਿਵੇਂ ਆਪਣੇ ਸਮਾਜ ਦੇ ਵਿੱਚ ਮਾਂ ਪਿਓ ਨੂੰ ਮੁੰਡਾ ਆਪਣੇ ਘਰ ਵਾਲੀ ਦੇ ਪਿੱਛੇ ਲਾ ਕੇ ਘਰੋਂ ਕੱਢ ਦਿੰਦਾ ਹੈ, ਬੁਢਾਪੇ ਦੇ ਵਿੱਚ ਉਹ ਵਿਚਾਰੇ ਕਿਤੇ ਨਾ ਕਿਤੇ ਜਾ ਕੇ ਸਹਾਰਾ ਲੈਂਦੇ ਆ, ਜਾਂ ਆਪਣੇ ਸਮਾਜ ਵਿੱਚ ਧੀਆਂ ਦੇ ਜੰਮਣ ਤੋਂ ਪਹਿਲਾਂ ਹੀ ਉਸ ਨੂੰ ਕਤਲ ਕੀਤਾ ਜਾਂਦਾ ਹੈ। ਬੰਦਾ ਠੱਗੀਆਂ ਮਾਰਨ 'ਤੇ ਹੋਇਆ ਹੈ, ਕਿਧਰੇ ਕੁੜੀਆਂ ਦੀਆਂ ਗੁੱਤਾਂ ਕੱਟਦਾ ਫਿਰਦਾ ਸੀ ਅਤੇ ਕਿਧਰੇ ਪੜ੍ਹਨ ਵਾਲੇ ਬੱਚਿਆਂ ਨੂੰ ਕਿਡਨੈਪ ਕਰ ਲੈਂਦਾ ਸੀ। ਇਸ ਤਰ੍ਹਾਂ ਦੀਆਂ ਗੱਲਾਂ ਨੂੰ ਉਦੇ ਕਰਨ ਵਾਲਾ ਸਾਧੂ ਸਿੰਘ ਪਤੰਗਾ ਇਉਂ ਪੇਸ਼ ਕਰਨ ਲੱਗਿਆ ਜੀ। ਇਹ ਲਾਹਨਤ ਹੈ ਮਨ ਆਪਣੇ ਨੂੰ, ਜੋ ਪਾਪ ਕਮਾਈ ਜਾਂਦਾ ਏ। ਜੋ ਸਮਾਂ ਨਾਮ ਦੇ ਸਿਮਰਨ ਦਾ ਜੇਲ੍ਹਾਂ 'ਚ ਗਵਾਈ ਜਾਂਦਾ ਏ। ਜੋ ਸਮਾਂ ਨਾਮ ਦੇ ਸਿਮਰਨ ਦਾ ਜੇਲ੍ਹਾਂ 'ਚ ਗਵਾਈ ਜਾਂਦਾ ਏ। ਗੁਰਬਾਣੀ ਤਾਂ ਸਮਝਾਉਂਦੀ ਐ, ਕਈ ਕਰਕੇ ਨਵੇਂ ਬਹਾਨੇ ਨੂੰ। ਗੁਰੂ ਨਾਨਕ ਰਮਜਾਂ ਮਾਰ ਗਏ, ਸਮਝਣ ਦੀ ਲੋੜ ਜ਼ਮਾਨੇ ਨੂੰ। ਗੁਰੂ ਨਾਨਕ ਰਮਜਾਂ ਮਾਰ ਗਏ, ਸਮਝਣ ਦੀ ਲੋੜ ਜ਼ਮਾਨੇ ਨੂੰ। ਧੀਆਂ ਪੁੱਤ ਸਭ ਨੂੰ ਪਿਆਰੇ ਐ, ਇਹ ਕਿਹੜੀ ਰੀਤ ਚਲਾਈ ਤੂੰ? ਜੰਮਣ ਤੋਂ ਪਹਿਲਾਂ ਮਾਰ ਦੇਵੇਂ, ਕਿਉਂ ਬਣਿਆ ਫਿਰੈਂ ਕਸਾਈ ਤੂੰ? ਜੰਮਣ ਤੋਂ ਪਹਿਲਾਂ ਮਾਰ ਦੇਵੇਂ, ਕਿਉਂ ਬਣਿਆ ਫਿਰੈਂ ਕਸਾਈ ਤੂੰ? ਆਪਣੇ ਨੂੰ ਸੀਨੇ ਲਾਉਣਾ ਏ ਤੇ ਮਾਰੇ ਪੁੱਤ ਬੇਗਾਨੇ ਨੂੰ। ਗੁਰੂ ਨਾਨਕ ਰਮਜਾਂ ਮਾਰ ਗਏ, ਸਮਝਣ ਦੀ ਲੋੜ ਜ਼ਮਾਨੇ ਨੂੰ। ਗੁਰੂ ਨਾਨਕ ਰਮਜਾਂ ਮਾਰ ਗਏ, ਸਮਝਣ ਦੀ ਲੋੜ ਜ਼ਮਾਨੇ ਨੂੰ। ਧੀਆਂ ਦਾ ਪੈਸਾ ਖਾਣਾ ਨਹੀਂ, ਗੁਰਦਾਸ ਭਾਈ ਜੀ ਕਹਿੰਦੇ ਐ। ਹੁਣ ਨੂੰਹ ਤੇ ਪੁੱਤ ਨੇ ਕੱਢੇ ਜੋ, ਧੀਆਂ ਦੇ ਘਰ ਹੀ ਰਹਿੰਦੇ ਐ। ਹੁਣ ਨੂੰਹ ਤੇ ਪੁੱਤ ਨੇ ਕੱਢੇ ਜੋ, ਧੀਆਂ ਦੇ ਘਰ ਹੀ ਰਹਿੰਦੇ ਐ। ਜੋ ਤੇਰੇ ਲਈ ਕਮਾਉਂਦੇ ਰਹੇ, ਹੁਣ ਤਰਸਣ ਪੈਸੇ ਆਨੇ ਨੂੰ। ਗੁਰੂ ਨਾਨਕ ਰਮਜਾਂ ਮਾਰ ਗਏ, ਸਮਝਣ ਦੀ ਲੋੜ ਜ਼ਮਾਨੇ ਨੂੰ। ਗੁਰੂ ਨਾਨਕ ਰਮਜਾਂ ਮਾਰ ਗਏ, ਸਮਝਣ ਦੀ ਲੋੜ ਜ਼ਮਾਨੇ ਨੂੰ। ਠੱਗੀਆਂ ਤੇ ਬੰਨੀ ਲੱਕ ਫਿਰੈ, ਸੱਜਣ ਦੀ ਸਾਖੀ ਭੁੱਲ ਗਿਆ।
ਮੁਰਦਿਆਂ ਦੇ ਮੂੰਹ ਚੋਂ ਕੱਢਦਾ ਏ, ਬਸ ਪੈਸੇ ਉੱਤੇ ਡੁੱਲ ਗਿਆ। ਮੁਰਦਿਆਂ ਦੇ ਮੂੰਹ ਚੋਂ ਕੱਢਦਾ ਏ, ਬਸ ਪੈਸੇ ਉੱਤੇ ਡੁੱਲ ਗਿਆ। ਇੱਥੇ ਹੀ ਛੱਡ ਕੇ ਤੁਰ ਜੇਗਾ ਪੈਸੇ ਦੇ ਭਰੇ ਖਜ਼ਾਨੇ ਨੂੰ। ਗੁਰੂ ਨਾਨਕ ਰਮਜਾਂ ਮਾਰ ਗਏ, ਸਮਝਣ ਦੀ ਲੋੜ ਜ਼ਮਾਨੇ ਨੂੰ। ਗੁਰੂ ਨਾਨਕ ਰਮਜਾਂ ਮਾਰ ਗਏ, ਸਮਝਣ ਦੀ ਲੋੜ ਜ਼ਮਾਨੇ ਨੂੰ। ਕਿਧਰੇ ਤਾਂ ਗੁੱਤਾਂ ਕੱਟਦਾ ਏ, ਕਿਧਰੇ ਬਰਬਾਦੀ ਕਰ ਜਾਵੇਂ। ਕੋਈ ਪੜ੍ਹਨ ਗਿਆ ਹੀ ਨਹੀਂ ਮੁੜਦਾ, ਕੋਈ ਪੁੱਠੀ ਪਾੜਤ ਪੜ੍ਹ ਜਾਵੇ। ਕੋਈ ਪੜ੍ਹਨ ਗਿਆ ਹੀ ਨਹੀਂ ਮੁੜਦਾ, ਕੋਈ ਪੁੱਠੀ ਪਾੜਤ ਪੜ੍ਹ ਜਾਵੇ। ਹੱਦ ਬੇਸ਼ਰਮੀ ਦੀ ਹੋ ਗਈ ਐ, ਹੱਦ ਬੇਸ਼ਰਮੀ ਦੀ ਹੋ ਦੀ ਹੋ ਗਈ ਐ, ਆਉਂਦੀ ਨਹੀਂ ਸ਼ਰਮ ਜਨਾਨੇ ਨੂੰ। ਗੁਰੂ ਨਾਨਕ ਰਮਜਾਂ ਮਾਰ ਗਏ, ਸਮਝਣ ਦੀ ਲੋੜ ਜ਼ਮਾਨੇ ਨੂੰ। ਗੁਰੂ ਨਾਨਕ ਰਮਜਾਂ ਮਾਰ ਗਏ, ਸਮਝਣ ਦੀ ਲੋੜ ਜ਼ਮਾਨੇ ਨੂੰ। ਨਸ਼ਿਆਂ ਵਿੱਚ ਰੁਲਦੀ ਫਿਰਦੀ ਐ, ਤਾਰਿਆਂ ਤੋਂ ਉੱਚੀ ਸ਼ਾਨ ਤੇਰੀ। ਤੂੰ ਕੌਡੀ ਕੀਮਤ ਪਾਈ ਨਾ, ਇਹ ਸੀ ਅਣਮੁੱਲੀ ਜਾਨ ਤੇਰੀ। ਤੂੰ ਕੌਡੀ ਕੀਮਤ ਪਾਈ ਨਾ, ਇਹ ਸੀ ਅਣਮੁੱਲੀ ਜਾਨ ਤੇਰੀ। ਹਾਲੇ ਤਾਂ ਕੁਝ ਵੀ ਨਹੀਂ ਵਿਗੜਿਆ, ਮੋੜੇ ਜੇ ਮਨ ਮਸਤਾਨੇ ਨੂੰ। ਗੁਰੂ ਨਾਨਕ ਰਮਜਾਂ ਮਾਰ ਗਏ, ਸਮਝਣ ਦੀ ਲੋੜ ਜ਼ਮਾਨੇ ਨੂੰ। ਗੁਰੂ ਨਾਨਕ ਰਮਜਾਂ ਮਾਰ ਗਏ, ਸਮਝਣ ਦੀ ਲੋੜ ਜ਼ਮਾਨੇ ਨੂੰ। ਕਰ ਬੈਠਾ ਝਗੜੇ ਦੁਨੀਆ ਤੇ, ਪੈ ਗਿਆ ਵਿੱਚ ਮਜ਼ਹਬਾਂ ਧਰਮਾਂ ਦੇ। ਇੱਥੋਂ ਦਾ ਇੱਥੇ ਰਹਿ ਜਾਣਾ, ਲੇਖੇ ਤਾਂ ਹੋਣੇ ਕਰਮਾਂ ਦੇ। ਇੱਥੋਂ ਦਾ ਇੱਥੇ ਰਹਿ ਜਾਣਾ, ਲੇਖੇ ਤਾਂ ਹੋਣੇ ਕਰਮਾਂ ਦੇ। ਫਿਰ ਸਾਥ ਕਿਸੇ ਨੇ ਨਹੀਂ ਦੇਣਾ, ਛੱਡ ਗਿਆ ਤੂੰ ਜਦੋਂ ਮੈਦਾਨੇ ਨੂੰ। ਗੁਰੂ ਨਾਨਕ ਰਮਜਾਂ ਮਾਰ ਗਏ, ਸਮਝਣ ਦੀ ਲੋੜ ਜ਼ਮਾਨੇ ਨੂੰ। ਗੁਰੂ ਨਾਨਕ ਰਮਜਾਂ ਮਾਰ ਗਏ, ਸਮਝਣ ਦੀ ਲੋੜ ਜ਼ਮਾਨੇ ਨੂੰ। ਸਿੱਖ ਲੈ ਤੂੰ ਨੀਵੇਂ ਹੋ ਰਹਿਣਾ, ਕਿਉਂ ਜ਼ੁਲਮ ਕਿਸੇ ਤੇ ਕਰਦਾ ਏ। ਨਿਤ ਕਹੇ ਪਤੰਗਾ ਸਾਗਰ ਨੂੰ, ਕਿਉਂ ਵਿੱਚ ਤਮਾਂ ਦੇ ਸੜਦਾ ਏ। ਨਿਤ ਕਹੇ ਪਤੰਗਾ ਸਾਗਰ ਨੂੰ, ਕਿਉਂ ਵਿੱਚ ਤਮਾਂ ਦੇ ਸੜਦਾ ਏ। ਆਇਆ ਕਰ ਗੁਰੂ ਦੁਆਰੇ ਤੇ, ਆਇਆ ਕਰ ਗੁਰੂ ਦੁਆਰੇ ਤੇ ਗਾਇਆ ਕਰ ਅਹਿਲ ਤਰਾਨੇ ਨੂੰ। ਗੁਰੂ ਨਾਨਕ ਰਮਜਾ ਮਾਰ ਗਏ, ਸਮਝਣ ਦੀ ਲੋੜ ਜ਼ਮਾਨੇ ਨੂੰ। ਗੁਰੂ ਨਾਨਕ ਰਮਜਾ ਮਾਰ ਗਏ, ਸਮਝਣ ਦੀ ਲੋੜ ਜ਼ਮਾਨੇ ਨੂੰ।